ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹ ਹੈ ਕਿ ਕਿਸ਼ਤ ਨੰਬਰ 1, ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਏਗੀ। ਇਹਦੇ 'ਚ ਮੈਂ ਤੁਹਾਨੂੰ 16 ਕਾਰਨ ਦੱਸੂੰਗਾ ਜਿਹਦੇ ਕਰਕੇ 10+2 ਦੇ ਬੱਚਿਆਂ ਨੂੰ ਕੈਨੇਡਾ ਜਾਣ ਤੋਂ ਕੈਨੇਡਾ ਦੀ ਸਰਕਾਰ ਨੇ ਵਰਜਿਆ। ਜਾ ਤਾਂ ਹੁਣ ਵੀ ਸਕਦੇ ਨੇ, ਪਰ ਉਹਨਾਂ ਦੇ ਉੱਤੇ ਕਾਫੀ ਸਖਤਾਈਆਂ ਲਾਗੂ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੇ ਮੁੱਖ ਕਾਰਨ ਇਹ ਸਨ। ਭਾਰਤ ਤੋਂ ਗਏ ਹੋਏ ਜਿਹੜੇ ਸਟੂਡੈਂਟ ਜਾਂਦੇ ਸੀਗੇ 10+2 ਦੇ, ਇਹਨਾਂ ਦੀ ਉਮਰ ਬਹੁਤ ਘੱਟ ਹੁੰਦੀ ਸੀ ਤੇ ਇਹਨਾਂ ਦਾ ਸਰੀਰਕ ਸ਼ੋਸ਼ਣ, ਦਿਮਾਗੀ ਸ਼ੋਸ਼ਣ ਤੇ ਕੰਮ ਦੇ ਉੱਤੇ ਇਹਨਾਂ ਦੇ ਨਾਲ ਬਹੁਤ ਦੁਰਵਿਵਹਾਰ ਕੀਤਾ ਜਾਂਦਾ ਸੀ ਤੇ ਇਹ ਡਰਦੇ ਹੋਏ ਕਦੀ ਵੀ ਸ਼ਿਕਾਇਤ ਸਰਕਾਰ ਕੋਲੇ ਨਹੀਂ ਪਹੁੰਚਾਉਂਦੇ ਸਨ। ਨੰਬਰ 2, ਭਾਰਤ ਤੋਂ ਦਲਾਲਾਂ ਰਾਹੀਂ ਨਵੇਂ ਜਾ ਰਹੇ ਵਿਦਿਆਰਥੀਆਂ ਨੂੰ ਗਲਤ ਜਾਣਕਾਰੀ ਦਿੱਤੀ ਜਾਂਦੀ ਸੀ। ਦੇਖੋ, ਕੈਨੇਡਾ ਦੀ ਸਟੱਡੀ ਪਰਮਿਟ ਦਾ ਬੇਸਿਕ ਮਾਡਲ ਕੀ ਹੈ ਕਿ ਤੁਸੀਂ ਪੜ੍ਹਾਈ ਕਰਨ ਤੋਂ ਬਾਅਦ ਵਾਪਸ ਆਪਦੇ ਦੇਸ਼ ਨੂੰ ਜਾਣਾ ਹੈ, ਪਰ ਆਪਣੇ ਜਿਹੜੇ ਇੱਥੇ ਦਲਾਲ ਸੀਗੇ ਉਹ ਉਹਨਾਂ ਨੂੰ ਇੱਕ ਗਲਤ ਤਰੀਕੇ ਰਾਹੀਂ ਭੇਜ ਕੇ ਉੱਥੇ ਪੱਕੇ ਹੋਣ ਦਾ ਝਾਂਸਾ ਦਿੰਦੇ ਸਨ। ਨੰਬਰ 3, ਸਟੱਡੀ ਪਰਮਿਟ ਸਿਰਫ ਪੜ੍ਹਨ ਵਾਸਤੇ ਆਗਿਆ ਦਿੰਦਾ ਹੈ, ਕੈਨੇਡਾ ਵਿੱਚ ਪੱਕੇ ਹੋਣ ਦੀ ਆਗਿਆ ਉਹਦੇ 'ਚ ਨਹੀਂ ਹੁੰਦੀ। ਨੰਬਰ 4, 10+2 ਦੇ ਬੱਚਿਆਂ ਦੀ ਉਮਰ ਘੱਟ ਹੁੰਦੀ ਹੈ ਤੇ ਉਹਨਾਂ ਨੂੰ ਚੰਗੇ ਮਾੜੇ ਦਾ ਕੋਈ ਪਤਾ ਨਹੀਂ ਹੁੰਦਾ। ਉਹਨਾਂ ਨੂੰ ਸਿਰਫ ਭਾਰਤ ਦੇ ਕਲਚਰ ਬਾਰੇ ਪਤਾ ਹੈ। ਦੇਖੋ, ਆਪਾਂ ਜਦ ਕੈਨੇਡਾ ਜਾਂਦੇ ਹਾਂ, ਉੱਥੇ ਇੱਕ ਡਿਫਰੈਂਟ ਸਿਸਟਮ ਦਾ ਕੰਟਰੀ ਹੈ, ਉਹਨਾਂ ਦਾ ਕਲਚਰ ਡਿਫਰੈਂਟ ਹੈ, ਉੱਥੇ ਉਹ ਡੈਮੋਕ੍ਰੈਟਿਕ ਕੰਟਰੀ ਨਹੀਂ ਹੈ। ਆਪਾਂ ਜਿੱਥੇ ਜੀਅ ਕਰਕੇ ਚੌਂਕ ਬੰਦ ਨਹੀਂ ਕਰ ਸਕਦੇ, ਨਾ ਆਪਾਂ ਸੜਕਾਂ ਬੰਦ ਕਰ ਸਕਦੇ ਹਾਂ, ਨਾ ਆਪਾਂ ਉੱਥੇ ਐਜੀਟੇਸ਼ਨ ਕਰ ਸਕਦੇ ਹਾਂ। ਉਹਨਾਂ ਨੇ ਇੱਕ ਸਿਸਟਮ ਬਣਾਇਆ ਹੁੰਦਾ ਹੈ ਕਿ ਕੋਈ ਵੀ ਐਜੀਟੇਸ਼ਨ ਕਰਨ ਤੋਂ ਪਹਿਲਾਂ ਤੁਸੀਂ ਉਹ ਪ੍ਰਣਾਲੀ ਨੂੰ ਯੂਜ਼ ਕਰਨਾ ਹੁੰਦਾ ਹੈ, ਪਰ ਆਪਣੇ ਬੱਚਿਆਂ ਨੂੰ ਨਾ ਤਾਂ ਇਹਦੇ ਬਾਰੇ ਜਾਣਕਾਰੀ ਹੁੰਦੀ ਹੈ, ਨਾ ਉਹ ਕੋਸ਼ਿਸ਼ ਕਰਦੇ ਨੇ ਤੇ ਆਪਦਾ ਹੀ ਲੀਡਰਸ਼ਿਪ ਹੀ ਚਾਲੂ ਕਰ ਦਿੰਦੇ ਨੇ। ਉਹਦੇ ਨਾਲ ਜਿਹੜੇ ਲੋਕਲ ਵਿਦਿਆਰਥੀ ਨੇ ਉਹਨਾਂ ਦੇ ਵਿੱਚ ਵੀ ਡਿਸਪਲਿਨ ਭੰਗ ਹੁੰਦਾ ਹੈ। ਨੰਬਰ 5, ਜਾਅਲੀ ਵਿਆਹ। ਦੇਖੋ, ਕੈਨੇਡਾ 'ਚ ਅਕਸਰ ਲੜਕੇ ਤੇ ਲੜਕੀਆਂ 35 ਸਾਲ ਤੋਂ ਪਹਿਲਾਂ ਵਿਆਹ ਨਹੀਂ ਕਰਦੇ, ਪਰ ਜਿਹੜੇ ਵੀ ਭਾਰਤ, ਕਿਉਂਕਿ ਆਪਣੇ ਜਿਹੜੇ ਵਕੀਲ ਨੇ, ਇਮੀਗ੍ਰੇਸ਼ਨ ਦਲਾਲ ਨੇ, ਇਹਨਾਂ ਨੇ ਇੱਕ ਸਿਸਟਮ ਲੱਭ ਲਿਆ, ਇੱਕ ਨਾਲ ਇੱਕ ਫ੍ਰੀ। ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਿੱਥੇ ਕਿ ਅਸੀਂ ਨਤਮਸਤਕ ਹੁੰਦੇ ਹਾਂ, ਸੱਚ ਬੋਲਣ ਦੇ ਪ੍ਰਣ ਲੈਂਦੇ ਹਾਂ, ਉੱਥੇ ਜਾਅਲੀ ਵਿਆਹ ਕਰ ਕਰਕੇ ਜਦੋਂ ਕੈਨੇਡਾ ਪਹੁੰਚਦੇ ਨੇ ਤਾਂ ਇੱਕ ਦੂਜੇ ਨਾਲ ਲੜਾਈ ਝਗੜਾ ਹੁੰਦਾ ਹੈ। ਕੈਨੇਡਾ 'ਚ ਕੋਰਟਸ ਬਹੁਤ ਘੱਟ ਹੁੰਦੀਆਂ ਨੇ, ਜੱਜ ਬਹੁਤ ਘੱਟ ਹੁੰਦੇ ਨੇ, ਓਨੇ ਸਟੂਡੈਂਟ ਨਹੀਂ ਹੈਗੇ ਜਿੰਨੇ ਉੱਥੇ ਕੋਰਟ ਕੇਸ ਹੋ ਗਏ। ਤੇ ਉਹਦੇ ਨਾਲ ਕੀ ਹੈ ਕਿ ਕੈਨੇਡਾ ਦੀ ਜਿਹੜੀ ਫਾਈਨੈਂਸ਼ੀਅਲ ਸਥਿਤੀ ਹੈ ਉਹਦੇ 'ਤੇ ਮਾੜਾ ਅਸਰ ਪੈਂਦਾ ਹੈ।
ਵਰਕ ਪਰਮਿਟ ਦੀ ਖਰੀਦਣ ਤੇ ਵੇਚਣ ਦੀ ਜਿਹੜੀ ਪ੍ਰਥਾ ਹੈ, ਕਿਉਂਕਿ ਸਟੂਡੈਂਟ ਜ਼ਿਆਦਾ ਜਾਂਦੇ ਨੇ, ਜਦ ਉਹਨਾਂ ਦੀ PR ਨਹੀਂ ਹੁੰਦੀ ਤਾਂ ਉਹ LMIA ਖਰੀਦਦੇ ਨੇ। ਉਹਨਾਂ ਨਾਲ ਕੀ ਹੁੰਦਾ ਹੈ ਕਿ ਜਿਹੜੀ ਕੈਨੇਡਾ ਦੀ ਜਿਹੜੀ ਫਾਈਨੈਂਸ਼ੀਅਲ ਸਥਿਤੀ ਹੈ, ਅਮੀਰ ਅਮੀਰ ਹੋ ਜਾਂਦੇ ਨੇ ਤੇ ਗਰੀਬ ਗਰੀਬ ਹੋ ਜਾਂਦੇ ਨੇ ਤੇ ਜਿਹੜੀ ਕਮਿਊਨਿਟੀ ਹੈ ਉਹਦੇ ਡਿਵੀਜ਼ਨ ਹੋ ਜਾਂਦਾ ਹੈ। ਨੰਬਰ 7, ਵਿਦਿਆਰਥੀਆਂ ਵੱਲੋਂ ਵੱਧਦੀਆਂ ਹੋਈਆਂ ਐਜੀਟੇਸ਼ਨਸ ਨੇ ਕੈਨੇਡਾ ਦੀ ਸਰਕਾਰ ਨੂੰ ਇਹਦੇ ਵਾਸਤੇ ਮਜਬੂਰ ਕੀਤਾ ਕਿ ਉਹ ਇਹਨਾਂ ਤੇ ਸਖਤ ਰੂਲ ਲਾਗੂ ਕਰਨ। ਨੰਬਰ 8, ਕਿਰਾਏ ਦੇ ਮਕਾਨ ਮਿਲਦੇ ਨਹੀਂ ਸੀ। ਇੱਕ ਇੱਕ ਮਕਾਨ ਦੇ ਵਿਚਕਾਰ 20-20 ਸਟੂਡੈਂਟ ਰਹਿੰਦੇ ਸੀ, ਜਿਹਦੇ ਕਰਕੇ ਕਾਰਾਂ ਤਾਂ 20 ਹੁੰਦੀਆਂ ਸਨ, ਨਾ ਤਾਂ ਇੰਨੀਆਂ ਕਾਰਾਂ ਖੜ੍ਹੀਆਂ ਕਰਨ ਨੂੰ ਜਗ੍ਹਾ ਹੁੰਦੀ ਹੈ ਤੇ ਨਾ ਹੀ ਹੱਲਾ ਬੋਲਿਆ ਜਾ ਸਕਦਾ ਹੈ। ਰਾਤ ਨੂੰ 10 ਵਜੇ ਤੋਂ ਬਾਅਦ ਪਬਲਿਕ ਡਿਸਟਰਬ ਨਹੀਂ ਹੋ ਸਕਦੀ। ਨੰਬਰ 9, ਪਹਿਲਾਂ ਗਏ ਹੋਏ ਵਿਦਿਆਰਥੀਆਂ ਨੂੰ PR ਨਹੀਂ ਮਿਲ ਪਾ ਰਹੀ ਸੀ, ਕਿਉਂਕਿ ਉੱਥੇ ਅੱਜ ਕੱਲ੍ਹ ਰਿਸੈਸ਼ਨ ਹੈ, ਕੰਮ ਦੀ ਘਾਟ ਹੈ, ਕਿਉਂਕਿ ਜਦ ਵੀ ਕਿਸੇ ਦੀ ਇੰਟਰਵਿਊ ਹੁੰਦੀ ਹੈ ਤੇ ਜਿਹੜੇ ਕੈਨੇਡਾ ਦੇ ਜੰਮੇ ਪਲੇ ਤੇ ਉੱਥੋਂ ਦੇ ਪੜ੍ਹੇ ਬੱਚੇ ਆ, ਉਹਨਾਂ ਨੂੰ ਨੌਕਰੀ ਪਹਿਲਾਂ ਦੇਣੀ ਹੁੰਦੀ ਹੈ, ਬਾਕੀਆਂ ਨੂੰ ਬਾਅਦ ਦੇ ਵਿਚਕਾਰ। ਇਸ ਕਰਕੇ ਸਮੱਸਿਆ ਵੱਧਦੀ ਗਈ। ਨੰਬਰ 10, ਵਿਦਿਆਰਥੀ ਕੈਨੇਡਾ ਜਾ ਕੇ ਕਦੀ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਇਸ ਕਰਕੇ ਜਿਹੜੀ ਟ੍ਰੈਫਿਕ ਹੈ ਉਹ ਬਹੁਤ ਜ਼ਿਆਦਾ ਹੋ ਗਈ। ਲੋਕਾਂ ਨੂੰ ਕੰਮਕਾਰ ਜਾਣ ਦੇ ਉੱਤੇ ਬੜਾ ਟਾਈਮ ਲੱਗਣਾ ਚਾਲੂ ਹੋ ਗਿਆ ਤੇ ਵਾਰ-ਵਾਰ ਲੋਕਾਂ ਨੇ ਹਾਰਨ ਵਜਾ ਕੇ ਮੈਂ ਕਿ ਉੱਥੋਂ ਦੇ ਵਸਨੀਕਾਂ ਦੇ ਉੱਤੇ ਬਹੁਤ ਮਾੜਾ ਅਸਰ ਪਾਇਆ। 11, ਸਾਰੀ ਸਾਰੀ ਰਾਤ ਪਟਾਕੇ ਚਲਾ ਕੇ ਉੱਥੋਂ ਦੇ ਵਸਨੀਕਾਂ ਦੇ ਨੱਕ ਵਿੱਚ ਦਮ ਕਰ ਦਿੱਤਾ। ਨੰਬਰ 12, ਵਿਦਿਆਰਥੀਆਂ ਵੱਲੋਂ ਕੀਤੀ ਜਾਣ ਵਾਲੀ ਹੁੱਲੜਬਾਜ਼ੀ। ਨੰਬਰ 13, ਵਿਦਿਆਰਥੀਆਂ ਨੂੰ ਇਹ ਸਹੂਲਤ ਸਰਕਾਰੀ ਯੂਨੀਵਰਸਿਟੀ ਤੇ ਸਰਕਾਰੀ ਕਾਲਜਾਂ 'ਚ ਦਿੱਤੀ ਗਈ ਸੀ ਤੇ ਪਰ ਆਪਣੇ ਜਿਹੜੇ ਦਲਾਲ ਨੇ, ਏਜੰਟਸ ਨੇ, ਇਹਨਾਂ ਨੇ ਆਪਦੇ ਹੀ ਕਾਲਜ ਉੱਥੇ ਕੈਨੇਡਾ 'ਚ ਖੋਲ੍ਹ ਲਏ, ਉਹਦੇ ਵਿੱਚ ਹੀ ਦਾਖਲਾ ਦਿੰਦੇ ਸੀ, ਜਿਹਦੇ ਕਰਕੇ ਉੱਥੋਂ ਦੀ ਸਰਕਾਰ ਨੂੰ, ਖਜ਼ਾਨੇ ਨੂੰ ਬਹੁਤ ਚੂਨਾ ਲੱਗ ਰਿਹਾ ਸੀ ਤੇ ਇਸ ਕਰਕੇ ਉਹਨਾਂ ਨੇ ਇਹ ਸਿਸਟਮ ਬੰਦ ਕਰ ਦਿੱਤਾ। 14, 2015 ਤੱਕ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ ਕੰਮ ਕਰਨ ਦੀ ਆਗਿਆ ਦੀ ਨਹੀਂ ਸੀ, ਪਰ ਕੈਨੇਡਾ ਦੀ ਸਰਕਾਰ ਦਾ ਸਟੀਅਰਿੰਗ ਭਾਰਤ ਦੇ ਦਲਾਲਾਂ ਪਾਸ ਸੀ, ਸੋ ਗਲਤ ਕਾਨੂੰਨ ਪਾਸ ਕਰਵਾ ਲਿਆ ਗਿਆ। ਨਤੀਜੇ ਵਜੋਂ ਕੀ ਹੋਇਆ ਕਿ ਕੈਨੇਡਾ ਦੇ ਲੋਕਾਂ ਨੂੰ ਜੌਬ ਨਹੀਂ ਮਿਲਦੇ ਸੀ, ਜਦ ਕਿ ਵਿਦਿਆਰਥੀਆਂ ਨੂੰ ਉਹ ਜੌਬ ਮਿਲ ਜਾਂਦੀ ਸੀ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਉਹ ਘੱਟ ਦਰ ਦੇ ਉੱਤੇ ਕੰਮ ਕਰਨ ਨੂੰ ਰਾਜੀ ਹੋ ਜਾਂਦੇ ਸੀ। ਇਸ ਕਰਕੇ ਸਰਕਾਰੀ ਖਜ਼ਾਨੇ ਨੂੰ ਟੈਕਸ ਦੀ ਪ੍ਰਾਪਤੀ ਨਹੀਂ ਹੁੰਦੀ ਸੀ। ਕੈਨੇਡਾ ਵਿੱਚ ਕਰਪਸ਼ਨ ਚਾਲੂ ਕਰ ਦਿੱਤੀ ਗਈ। ਸਟੂਡੈਂਟਸ ਵੱਲੋਂ ਕੈਨੇਡਾ ਵਿੱਚ ਕੈਸ਼ ਤੇ ਕੰਮ ਕਰਕੇ ਸਰਕਾਰੀ ਟੈਕਸ ਸਿਸਟਮ ਨੂੰ ਘਾਟੇ ਵਿੱਚ ਪਾਇਆ ਗਿਆ। ਇਹ 16 ਕਾਰਨ ਸੀਗੇ, ਬਾਕੀ ਕਾਰਨ ਦੂਜੀ ਕਿਸ਼ਤ ਵਿੱਚ ਕੱਢੇ ਜਾਣਗੇ। Thank you very much. ਹੋਰ ਕੋਈ ਜਾਣਕਾਰੀ ਵਾਸਤੇ ਸਾਡੇ ਨਾਲ ਤੁਸੀਂ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। Thank you very much.